ਕਿਉਂਕਿ ਸੁਭਾਵਕਨ ਹੈ, ਚਿੱਤ ਤਾਂ ਸਾਡਾ ਕਿਤੇ ਨਾ ਕਿਤੇ ਲੱਗਾ ਹੀ ਰਹਿੰਦਾ, ਇਹਦੀ ਆਦਤ ਹੈ। ਇਹ ਮਨ, ਇਹ ਚਿੱਤ ਖਾਲੀ ਨਹੀਂ ਰਹਿ ਸਕਦੇ ਕਿ ਮਨ ਵੀ ਕਦੀ ਫੁਰਨਿਆਂ ਵੱਲੋਂ ਖਾਲੀ ਨਹੀਂ ਰਹਿ ਸਕਦਾ, ਇਹਦੀ ਆਦਤ ਹੈ। ਜਿਵੇਂ ਕਮਰਾ ਜਾਂ ਤਾਂ ਉਹ ਚਾਨਣ ਨਾਲ ਭਰਿਆ ਜਾਂ ਹਨੇਰੇ ਨਾਲ ਭਰਿਆ, ਬਸ ਇਹੀ ਹਾਲ ਇਸ ਮਨ ਦਾ, ਜਾਂ ਚੰਗੇ ਫੁਰਨਿਆਂ ਨਾਲ ਭਰਿਆ ਰਹਿੰਦਾ ਤੇ ਜਾਂ ਫਿਰ ਮਾੜੇ ਫੁਰਨਿਆਂ ਨਾਲ ਭਰਿਆ ਰਹਿੰਦਾ, ਖਾਲੀ ਨਹੀਂ ਰਹਿੰਦਾ ਇਹ। ਪਾਤਸ਼ਾਹ ਕਹਿੰਦੇ ਇੰਜ ਕਰ, ਜਿਹਨੇ ਭਟਕਣਾ ਹੀ ਹੈ, ਜੇ ਚਿੱਤ ਨੂੰ ਲਾਉਣਾ ਹੀ ਹੈ ਤਾਂ ਫਿਰ ਭਾਈ ਚੰਗੇ ਪਾਸੇ ਲਾ ਲੈਣਾ ਕਰ। ਕਈ ਵਾਰ ਇੱਕ ਬੇਨਤੀ ਕਰੀਦੀ ਹੈ ਕਿ ਮਨ ਦਾ ਭਟਕਣਾ ਸੁਭਾਵਿਕ ਹੈ, ਐਡੀ ਛੇਤੀ ਇਹ ਵੱਸ ਵਿੱਚ ਆਵੇਗਾ ਨਹੀਂ, ਪਰ ਠੀਕ ਹੈ, ਕੋਸ਼ਿਸ਼ ਕਰਦੇ ਜਾਓ, ਚੱਲਦੇ ਜਾਓ, ਕਦੇ ਨਾ ਕਦੇ ਮਾਰਗ ਮੰਜ਼ਿਲ ਜਿਹੜੀ ਉਹ ਜ਼ਰੂਰ ਪ੍ਰਾਪਤ ਹੋਏਗੀ। ਪਰ ਜੇ ਅੱਜ ਬਹਿ ਕੇ ਤੇ ਦੋ ਘੰਟੇ ਵੀ ਬੜੀ ਮੁਸ਼ਕਲ ਕੱਢ ਕੇ ਤੇ ਉੱਠ ਕੇ ਕਹਿ ਦੇਣਾ ਨਾ ਜੀ ਮਨ ਨਹੀਂ ਟਿਕਦਾ ਪਿਆ, ਤੇ ਬੇਨਤੀ ਕਰਦੇ ਹਾਂ ਵੀ ਗੁਰਮੁਖੋ, ਜਿਹੜਾ ਇੰਨੇ ਸਾਲਾਂ ਦਾ ਭਟਕਦਾ ਹੋਵੇ ਨਾ, ਜਿਵੇਂ ਕਹਿ ਲਓ ਇੱਕ ਬੱਚਾ ਬਹੁਤ ਹੀ ਜ਼ਿਆਦਾ ਸ਼ਰਾਰਤੀ ਹੈ, ਬਹੁਤ ਜ਼ਿਆਦਾ, ਤੇ ਉਹਨੂੰ ਤੁਸੀਂ ਕਹੋ ਵੀ ਇੱਕ ਦਿਨ ਦੇ ਵਿੱਚ ਹੀ ਇਹ ਸ਼ਰਾਰਤਾਂ ਛੱਡ ਦੇਵੇ, ਨਹੀਂ, ਸਹਿਜੇ ਸਹਿਜੇ ਉਹਨੂੰ ਰੋਜ਼ ਸਮਝਾਉਂਦੇ ਜਾਓ, ਚੰਗੇ ਬੱਚਿਆਂ ਦੀ ਸੰਗਤ ਉਹਨੂੰ ਦਿਓ, ਸਿਖਾਉਂਦੇ ਜਾਓ, ਸਹਿਜੇ ਸਹਿਜੇ ਉਹਨੂੰ ਫਿਰ ਅਕਲ ਆ ਜਾਂਦੀ ਹੈ। ਤੇ ਜਿਹੜਾ ਅੱਤ ਦਾ ਸ਼ਰਾਰਤੀ ਹੈ ਉਹਨੂੰ ਤੁਸੀਂ ਕਹੋ ਵੀ ਬਸ ਇੱਕੋ ਦਿਨ ਵਿੱਚ ਸੁਧਾਰ ਦਈਏ, ਨਹੀਂ, ਬੜਾ ਮੁਸ਼ਕਲ ਹੈ। ਹਾਂ, ਇਹ ਜ਼ਰੂਰ ਹੈ ਕਿ ਇੱਕ ਵਾਰ ਜ਼ੋਰ ਦੀ ਦਾਬਾ ਮਾਰਿਆ, ਉਹ ਡਰਦਾ ਮਾਰਾ ਟਿਕ ਕੇ ਤੇ ਬਹਿ ਜਾਏਗਾ, ਫਿਰ ਵੀ ਹੱਥ ਹੱਥ ਪੈਰ ਫਿਰ ਵੀ ਉਹਨੇ ਹਿਲਾਉਂਦੇ ਰਹਿਣਾ, ਕਿਸੇ ਨਾ ਕਿਸੇ ਝਾਕ ਦੇ ਵਿੱਚ ਰਹਿਣਾ ਸ਼ਰਾਰਤ ਦੀ। ਸੋ ਕਈ ਵਾਰ ਮਨ ਨੂੰ ਜ਼ਬਰਦਸਤੀ ਟਿਕਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਹੱਠ ਕਰਦੇ ਹਾਂ, ਠੀਕ ਹੈ, ਕਈ ਵਾਰ ਆਪਣੇ ਆਪ ਨਾਲ ਧੋਖਾ ਜਿਹਾ ਲੱਗਦਾ ਵੀ ਟਿਕ ਗਿਆ, ਪਰ ਟਿਕਿਆ ਨਹੀਂ ਹੁੰਦਾਗਾ। ਜਿਵੇਂ ਸਮੁੰਦਰ ਤਕਰੀਬਨ ਤਕਰੀਬਨ ਥੱਲਿਓਂ ਟਿਕ ਕੇ ਉੱਪਰੋਂ ਛੱਲਾਂ ਮਾਰਦਾ, ਸਾਧੂ ਦਾ ਮਨ ਕਈ ਵਾਰ ਉੱਪਰੋਂ ਸੰਸਾਰ ਦੇ ਵਿੱਚ ਸਾਨੂੰ ਲੱਗਦਾ ਪਰ ਅੰਦਰੋਂ ਟਿਕਿਆ ਹੁੰਦਾ, ਪਰ ਸਾਡਾ ਜਿਹੜਾ ਉਹ ਫਿਰ ਬੱਕ ਜਿਉਂ ਧਿਆਨ ਲਾਇਓ, ਕਈ ਵਾਰ ਉੱਪਰੋਂ ਟਿਕਿਆ ਲੱਗਦਾ ਪਰ ਅੰਦਰੋਂ ਤਰਥੱਲੀਆਂ ਮੱਚੀਆਂ ਹੁੰਦੀਆਂ ਨੇ। ਤਾਂ ਪਾਤਸ਼ਾਹ ਜੀ ਕਹਿੰਦੇ ਉਸ ਕਰਤੇ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਭਾਈ ਇਸ ਚਿੱਤ ਨੂੰ ਜੋੜਨਾ ਕਰ, ਪਦਾਰਥਾਂ ਵੱਲੋਂ ਹਟਾ ਕਰਕੇ ਊਠਤ ਬੈਠਤ ਸੋਵਤ ਜਾਗਤ। ਉੱਠਦਿਆਂ ਇੱਕ ਤਾਂ ਜਦੋਂ ਸਰੀਰ ਕਰਕੇ ਆਪਾਂ ਉੱਠਦੇ ਹਾਂ ਉਹ ਉੱਠਣਾ, ਫਿਰ ਜਦੋਂ ਕਿਤੇ ਸੰਸਾਰ ਵਿੱਚੋਂ ਸੁਰਤ ਉਤਾਂਹ ਨੂੰ ਉੱਠਣ ਲੱਗੇ, ਕਈ ਵਾਰ ਸਾਨੂੰ ਵੈਰਾਗ ਆਉਣ ਲੱਗ ਜਾਂਦਾ, ਕੋਈ ਕਥਾ ਸੁਣ ਲਈ ਜਾਂ ਫਿਰ ਕੋਈ ਘਟਨਾ ਹੋ ਗਈ, ਕੋਈ ਜੀਵਨ 'ਚ ਧੋਖਾ ਹੋ ਗਿਆ। ਵੈਰਾਗ ਕਦੀ ਵੀ ਆ ਸਕਦਾ, ਇਹ ਜ਼ਰੂਰੀ ਨਹੀਂ ਹੁੰਦਾ ਕਿ ਵੈਰਾਗ, ਮਾਫ ਕਰ ਦਿਓ, ਇਹ ਜ਼ਰੂਰੀ ਨਹੀਂ ਕਿ ਕਈ ਵਾਰ ਸ਼ਬਦ ਨਾਲ ਹੀ ਵੈਰਾਗ ਆਵੇ, ਠੋਕਰ ਨਾਲ ਵੀ ਆ ਜਾਂਦਾ। ਭਰਥਰੀ ਹਰੀ ਨੂੰ ਠੋਕਰ ਵੱਜੀ ਸੀ, ਉਹਨੇ ਕਥਾ ਨਹੀਂ ਸੀ ਸੁਣੀ, ਉਹਨੂੰ ਠੋਕਰ ਹੀ ਐਡੀ ਜ਼ੋਰ ਦੀ ਵੱਜੀ, ਉਹਨੂੰ ਵੈਰਾਗ ਪੈਦਾ ਹੋ ਗਿਆ। ਬੜੇ ਰਾਜਿਆਂ ਦੇ ਜੀਵਨ ਹਨ, ਬੜੇ ਆਮ ਲੋਕਾਂ ਦੇ ਜੀਵਨ ਹਨ, ਠੋਕਰ ਵੱਜ ਗਈ, ਧੋਖਾ ਹੋ ਗਿਆ, ਵੈਰਾਗ ਪੈਦਾ ਹੋ ਗਿਆ। ਵੈਰਾਗ ਕਦੀ ਵੀ ਪੈਦਾ ਹੋ ਸਕਦਾ ਹੈ। ਹੁਣ ਜਦੋਂ ਮਨ ਸੰਸਾਰ ਵੱਲੋਂ ਉੱਠਦਾ ਹੈ, ਵੈਰਾਗ ਹੋ ਗਿਆ, ਉੱਠ ਗਿਆ ਵੀ ਨਹੀਂ ਕੁਛ ਨਹੀਂ ਸੰਸਾਰ 'ਚ, ਇੱਥੇ ਕੋਈ ਆਪਣਾ ਨਹੀਂ, ਕੋਈ ਸਕਾ ਨਹੀਂ, ਉਦੋਂ ਫਿਰ ਧਿਆਈ ਹੈ, ਉਦੋਂ ਫਿਰ ਸ਼ਬਦ ਦੀ ਕਮਾਈ ਕਰਨੀ ਚਾਹੀਦੀ ਹੈ। ਪਰ ਹੁੰਦਾ ਕੀ ਹੈ, ਵੈਰਾਗ ਆਇਆ, ਸੰਸਾਰ ਦੀ ਨਾਸ਼ਵੰਤਾ ਦਿਸੀ ਤੇ ਸ਼ਬਦ ਦੀ ਕਮਾਈ ਨਹੀਂ ਕੀਤੀ। ਵੈਰਾਗੀ ਮਨ ਜਾਂ ਤੇ ਫਿਰ ਸ਼ਰਾਬ ਦੀ ਭਾਲ ਵਿੱਚ ਤੁਰ ਪਿਆ ਜਾਂ ਫਿਰ ਮਾੜੇ ਕੰਮਾਂ ਨੂੰ ਤੁਰ ਪਿਆ, ਜਾਂ ਫਿਰ ਜੰਗਲਾਂ ਨੂੰ ਤੁਰ ਪਿਆ, ਤੇ ਜਾਂ ਫਿਰ ਪਾਗਲ ਬੌਰਾ ਹੋ ਗਿਆ। ਮੈਂ ਫਿਰ ਸ਼ਬਦ ਕਵਾਂ, ਵੈਰਾਗ ਉੱਠਿਆ, ਪਰ ਇੱਕਦਮ ਉੱਠੇ ਹੋਏ ਵੈਰਾਗ ਨੂੰ ਸ਼ਬਦ ਦੀ ਦਾਤ ਮਿਲਣੀ ਚਾਹੀਦੀ ਸੀ, ਬਾਣੀ ਮਿਲਣੀ ਚਾਹੀਦੀ ਸੀ। ਹੋਇਆ ਕਿ ਵੈਰਾਗ ਤੇ ਪੈਦਾ ਹੋ ਗਿਆ ਪਰ ਇਹਨੂੰ ਸ਼ਬਦ ਨਹੀਂ ਦਿੱਤਾ। ਮਨ ਘਰੋਂ ਤੇ ਨਿਕਲਿਆ ਪਰ ਅੱਗੋਂ ਕੋਈ ਰਾਹ ਨਹੀਂ ਮਿਲਿਆ, ਫਿਰ ਜਿੱਧਰ ਨੂੰ ਜੀ ਕੀਤਾ ਉੱਧਰ ਨੂੰ ਭਟਕ ਗਿਆ। ਤਾਂ ਪਾਤਸ਼ਾਹ ਕਹਿੰਦੇ ਉੱਠਤ, ਸਰੀਰ ਕਰਕੇ ਵੀ ਜਦੋਂ ਅੰਮ੍ਰਿਤ ਵੇਲੇ ਜਾਂ ਜਦੋਂ ਉੱਠਦੇ ਆ ਤੇ ਉੱਠਦੇ ਸਾਰ ਭਾਈ ਮੂਲ ਮੰਤਰ ਗੁਰ ਮੰਤਰ ਦਾ ਪਾਠ ਉਸੇ ਵਕਤ ਹੀ ਉੱਠ ਕੇ ਕਰਕੇ ਫਿਰ ਬੰਦਾ ਆਪਣਾ ਇਸ਼ਨਾਨ ਪਾਣ ਕਰੇ। ਫਿਰ ਉੱਠਤ, ਜਦੋਂ ਮਨ ਸੰਸਾਰ ਚੋਂ ਉੱਠਦਾ ਵੈਰਾਗੀ ਹੋ ਕੇ ਧਿਆਈਐ, ਉਸ ਹਰੀ ਨੂੰ ਧਿਆਈਐ। ਬੈਠਤ, ਜਦੋਂ ਆਪਾਂ ਚੌਂਕੜਾ ਮਾਰ ਕੇ ਬੈਠੇ ਹੋਈਏ ਜਾਂ ਆਪਣੇ ਕਾਰੋਬਾਰ ਵਿੱਚ ਕਿਤੇ ਬੈਠੇ ਹੋਈਏ, ਉਦੋਂ ਵੀ ਹਰ ਧਿਆਈਐ, ਉਸ ਹਰੀ ਪਰਮੇਸ਼ਰ ਨੂੰ ਧਿਆਉਣਾ ਕਰੀਏ। ਤੇ ਇੱਕ ਬੈਠਣ ਦਾ ਭਾਵ ਜਦੋਂ ਆਪਾਂ ਬੰਦਗੀ ਕਰਨ ਵਾਸਤੇ ਬੈਠਦੇ ਹਾਂ ਚੌਂਕੜਾ ਮਾਰ ਕੇ, ਉਦੋਂ ਵੀ ਸੰਸਾਰ ਦੇ ਫੁਰਨਿਆਂ ਨੂੰ ਛੱਡ ਕੇ ਉਸ ਹਰੀ ਪਰਮੇਸ਼ਰ ਦਾ ਚਿੰਤਨ ਹੀ ਇਸ ਸੁਰਤ ਦੇ ਵਿੱਚ ਆਉਣਾ ਕਰੇ। ਫਿਰ ਸੋਵਤ, ਇੱਕ ਅਸੀਂ ਸਰੀਰ ਕਰਕੇ ਸੌਂਦੇ ਹਾਂ, ਇੱਕ ਅਸੀਂ ਅਗਿਆਨਤਾ ਦੀ ਨੀਂਦ ਵਿੱਚ ਸੁੱਤੇ ਹੋਏ ਹਾਂ। ਅਗਿਆਨਤਾ ਦੀ ਨੀਂਦ ਵਿੱਚ ਸੁੱਤੇ ਵੀ ਅਰਦਾਸ ਕਰੀਏ ਕਿ ਮਾਲਕਾ, ਜਿਵੇਂ ਸਰੀਰ ਕਰਕੇ ਸੁੱਤਿਆਂ ਨੂੰ ਵੀ ਫੁਰਨੇ ਆਉਂਦੇ ਨੇ, ਸੁਪਨੇ ਆਉਂਦੇ ਨੇ, ਭਾਵੇਂ ਅਸੀਂ ਅਗਿਆਨਤਾ ਦੀ ਨੀਂਦ ਵਿੱਚ ਹੀ ਸੁੱਤੇ ਹਾਂ, ਪਰ ਕਿਰਪਾ ਕਰ ਕਦੀ ਅਗਿਆਨਤਾ ਵਿੱਚ ਵੀ ਸਾਨੂੰ ਤੇਰੇ ਸ਼ਬਦ ਦੀ ਝਲਕ, ਕੋਈ ਸ਼ਬਦ ਦਾ ਫੁਰਨਾ ਜਿਹੜਾ ਉਹ ਬਣਦਾ ਰਹੇ। ਤਾਂ ਸੌਂਦਿਆਂ ਵੀ ਉਹਨੂੰ ਧਿਆਈਏ। ਹੁਣ ਸੁੱਤਿਆਂ ਉਹਨੂੰ ਧਿਆਉਣਾ ਬੜੀ ਉੱਚੀ ਅਵਸਥਾ ਹੈ। ਇਹਨੂੰ ਤੇ ਗੁਰੂ ਬਾਣੀ ਅੰਦਰ ਭਗਤ ਸਾਹਿਬਾਨ ਜੀ ਜਦੋਂ ਕਹਿੰਦੇ ਨੇ ਨਾ ਕਿ ਜਿਹੜੇ ਸੁੱਤਿਆਂ ਵੀ ਉਹਨੂੰ ਜਪਦੇ ਹਨ, ਤਾਂ ਕਿ ਪਗ ਕੀ ਪਨ ਹੀ ਮੇਰੇ ਤਨ ਕੋ ਚਾਵ। ਤਾਂ ਸੁੱਤਿਆਂ ਸੁਪਨਿਆਂ ਵਿੱਚ ਜਪਣਾ, ਸੁੱਤਿਆਂ ਪਿਆਂ ਵਾਹਿਗੁਰੂ ਵਾਹਿਗੁਰੂ ਮੁਖੋਂ ਬਰਲਾਉਣਾ, ਇਹ ਤਾਂ ਬੜੀ ਉੱਚੀ ਅਵਸਥਾ ਹੈ। ਪਰ ਸੌਣ ਤੋਂ ਪਹਿਲਾਂ ਉਹਨੂੰ ਯਾਦ ਕਰ ਲੈਣਾ, ਇਹ ਅਸੀਂ ਕਰ ਸਕਦੇ ਹਾਂ। ਵੀ ਜਦੋਂ ਆਪਾਂ ਸੌਣ ਲੱਗਦੇ ਹਾਂ, ਬੜੇ ਸਾਧਨ ਤਰੀਕੇ ਨੇ, ਜਿਵੇਂ ਕੋਲ ਮੋਬਾਈਲ ਲਾ ਕੇ ਰੱਖ ਲਓ ਤਾਂ ਤੁਸੀਂ ਕੀਰਤਨ ਸੁਣਦੇ ਸੁਣਦੇ ਸੌਂ ਜਾਓ, ਜਾਂ ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਪਤਾ ਹੀ ਨਹੀਂ ਕਦੋਂ ਨੀਂਦ ਆ ਜਾਵੇ, ਇੰਜ ਧਿਆਉਂਦਿਆਂ ਧਿਆਉਂਦਿਆਂ ਸੌਂ ਜਾਓ। ਹਾਂ, ਸੁੱਤਿਆਂ ਪਿਆਂ ਆਰਾਧਨਾ ਇਹ ਅੱਗੇ ਦੀ ਅਵਸਥਾ ਹੈ, ਪਰ ਇਹ ਪ੍ਰਾਪਤ ਹੋ ਸਕਦੀ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਊਠਤ ਬੈਠਤ ਸੋਵਤ ਜਾਗਤ। ਹੁਣ ਜਾਗਦਿਆਂ ਇੱਕ ਤਾਂ ਆਪਾਂ ਆ ਜਾਗ ਹੀ ਰਹੇ ਹਾਂ, ਸਰੀਰ ਕਰਕੇ ਜਾਗ ਰਹੇ ਹਾਂ, ਪਰ ਇੱਕ ਜਾਗਣਾ ਜਾਗਣ ਨੀਕਾ ਹਰ ਕੀਰਤਨ ਮਹਿ ਜਾਗਣਾ, ਇੱਕ ਅੰਦਰੋਂ ਜਾਗ ਜਾਣਾ, ਸੰਸਾਰ ਦੀ ਸਮਝ ਆ ਜਾਣੀ। ਜਿਵੇਂ ਆਪਾਂ ਸਵੇਰੇ ਜਾਗੇ ਤੇ ਆਪਾਂ ਨੂੰ ਸਾਰਾ ਸੰਸਾਰ ਦਿਸਿਆ, ਸਭ ਕੁਝ ਸਮਝ ਆ ਗਿਆ। ਰਾਤ ਸੁੱਤੇ ਸੀ, ਮਰੇ ਪਏ ਸੀ, ਕੋਈ ਪਤਾ ਹੀ ਨਹੀਂ ਸੀ ਕੀ ਹੋ ਰਿਹਾ ਦੁਨੀਆ ਤੇ। ਸੋ ਇਸ ਤਰ੍ਹਾਂ ਜਦੋਂ ਅੰਦਰੋਂ ਜਾਗ ਗਏ ਉਦੋਂ ਸਮਝ ਆ ਜਾਏਗੀ ਦੁਨੀਆ 'ਚ ਕੀ ਹੋ ਰਿਹਾ ਤੇ ਮੇਰੇ ਅੰਦਰ ਕੀ ਹੋ ਰਿਹਾ। ਸੋ ਇਸ ਤਰ੍ਹਾਂ ਮਹਾਰਾਜ ਪਾਤਸ਼ਾਹ ਕਹਿੰਦੇ ਜਾਗ, ਤੇ ਜਦੋਂ ਤੂੰ ਹਰੀ ਕੀਰਤਨ ਵਿੱਚ ਜਾਗੇਂਗਾ, ਗੁਰੂ ਸ਼ਬਦ ਦੇ ਵਿੱਚ ਜਾਗੇਂਗਾ, ਉਦੋਂ ਸਦਾ ਸਦਾ ਹਰ ਧਿਆਈਐ। ਉਸ ਹਰੀ ਪਰਮੇਸ਼ਰ ਨੂੰ ਭਾਈ ਧਿਆਉਣਾ ਕਰ, ਚਿੰਤਨ ਕਰਨਾ ਕਰ। ਦੂਜਾ ਇਹ ਵੀ ਹੈ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਤੂੰ ਉਹਨੂੰ ਜਪਦਾ ਰਹਿ, ਜਪਦਾ ਰਹਿ। ਇਹਦੇ ਨਾਲ ਕੀ ਹੋਏਗਾ? ਸੁਰਤ ਸਹਿਜੇ ਸਹਿਜੇ ਸੰਸਾਰ ਤੋਂ ਉੱਪਰ ਉੱਠੇਗੀ। ਇਹ ਇੱਕ ਅਭਿਆਸ ਹੈ। ਮੈਂ ਦੋ ਗੱਲਾਂ ਕਹਿ ਰਿਹਾ। ਇੱਕ ਤਾਂ ਪ੍ਰਾਪਤੀ ਕਰਨ ਵਾਸਤੇ ਇੰਜ ਅਭਿਆਸ ਕਰਦਾ ਰਹਿ ਵੀ ਜਦੋਂ ਚੇਤਾ ਆ ਜੇ, ਜੇ ਤੂੰ ਸਵੇਰੇ ਸੈਰ ਤੇ ਨਿਕਲਿਆ ਤੇ ਕੰਨਾਂ ਵਿੱਚ ਟੂਟੀਆਂ ਜਿਹੀਆਂ ਲਾ ਕੇ ਤੂੰ ਗਾਣੇ ਵੀ ਤੇ ਸੁਣਨੇ ਆ, ਉਹ ਜਿਹੜਾ ਤੂੰ ਉਹਨਾਂ ਇੱਕ ਅੱਧਾ ਘੰਟਾ ਸੈਰ ਕਰਨੀ ਭਾਈ ਓਨਾ ਚਿਰ ਬਾਣੀ ਸੁਣ ਲਾ। ਜਿੰਨੇ ਕਦਮ ਤੂੰ ਚੱਲਣਾ, ਇੱਕ ਘੰਟਾ ਸੈਰ ਕਰਦਿਆਂ ਹੋ ਸਕਦਾ ਤੂੰ ਪੰਜ ਸੱਤ ਹਜ਼ਾਰ ਕਦਮ ਚੱਲ ਹੀ ਜਾਵੇਂਗਾ। ਹਰ ਇੱਕ ਕਦਮ ਤੇ ਭਾਈ ਤੂੰ ਵਾਹਿਗੁਰੂ ਵਾਹਿਗੁਰੂ ਕਰਦਾ ਜਾ, ਕਿੰਨਾ ਜਾਪ ਕਿੰਨਾ ਸਿਮਰਨ ਹੋ ਜਾਏਗਾ। ਸੋ ਇਸ ਤਰ੍ਹਾਂ ਤੂੰ ਕੋਸ਼ਿਸ਼ ਕਰਦਾ ਜਾ, ਹੌਲੀ ਹੌਲੀ ਇਹ ਅਭਿਆਸ ਪਰਪੱਕ ਹੋ ਜਾਏਗਾ। ਫਿਰ ਸਾਹਾਂ ਵਿੱਚ, ਸੁਵਾਸਾਂ ਵਿੱਚ, ਚਿੰਤਨ ਵਿੱਚ ਉਤਰਦਾ ਜਾਏਗਾ ਤੇ ਫਿਰ ਹਰੀ ਪਰਮੇਸ਼ਰ ਨੂੰ ਧਿਆਉਣ ਦਾ ਸੁਭਾਅ ਜਿਹੜਾ ਉਹ ਪੱਕ ਜਾਏਗਾ। ਤਾਂ ਮਹਾਰਾਜ ਪਾਤਸ਼ਾਹ ਕਹਿੰਦੇ ਭਾਈ ਇੱਧਰ ਉੱਧਰ ਚਿੱਤ ਨਾ ਲਾ, ਉਸ ਸ਼ਬਦ ਉਸ ਸਿਮਰਨ ਵਿੱਚ ਚਿੱਤ ਲਾਉਣਾ ਕਰ।